ਜੀ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਲਈ ਫੇਰ ਆਰਮੀ ਟ੍ਰੇਲਰ। ਆਰਮੀ ਟ੍ਰੇਲਰ ਆ ਦੇਖੋ ਤਿਆਰ ਆ ਤੇ ਤੁਹਾਨੂੰ ਦਿਖਾਉਣੇ ਆ ਗੁਰੂ ਨਾਨਕ ਐਂਡ PVC workshop ਤੇ ਇਹ ਰਾਮਾ ਰੋਡ ਦੇ ਬਿਲਕੁਲ ਉੱਪਰ ਸਥਿਤ ਆ। ਇਧਰੋਂ ਜੇ ਆਉਂਗੇ ਮੌੜ ਜਾਂ ਮਾਨਸਾ ਕੰਨੀਓ, ਇਧਰੋਂ ਵੀ ਰਾਮਾ ਰੋਡ ਦੇ ਬਿਲਕੁਲ ਉੱਪਰ ਆ ਤੇ ਇਧਰਲੀ ਸਾਈਡੋਂ ਵੀ ਰਾਮਾ ਰੋਡ ਦੇ ਬਿਲਕੁਲ ਉੱਪਰ ਆ। ਤੇ ਆਜੋ ਤੁਹਾਨੂੰ ਮਿਲਾਉਣੇ ਆ ਬਾਈ ਸ਼ਰਮੇ ਨਾਲ ਤੇ ਸ਼ਰਮਾ ਦਿਖਾਉਂਦਾ ਤੁਹਾਨੂੰ ਬਣੇ ਹੋਏ ਟ੍ਰੇਲਰ। ਹੋਰ ਜੀ ਸ਼ਰਮਾ ਜੀ, ਕੀ ਹਾਲ ਚਾਲ ਆ?
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਹਨਾ। ਤੇ ਹੋਰ ਠੀਕ ਠਾਕ ਹੋਵੋਗੇ? ਹਾਂ ਬਾਈ, ਕਣਕ ਕੱਢ ਲਈ ਹੋਣੀ ਹੈ, ਤੂੜੀ ਬਣ ਗਈ ਹੋਣੀ ਹੈ, ਵਿਹਲੇ ਹੋ ਗਏ ਹੋਣੇ ਹਨਾ ਬਾਈ। ਤੇ ਜਿਹੜੀ ਬਾਈ ਆਪਾਂ ਨਾ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਪਾਈਆਂ ਟਰੈਕਟਰ ਮੰਡੀ ਦੇ ਵਿੱਚ ਕਿ ਜੀਪ ਵਾਲੇ ਕੰਟੇਨਰ ਦਿਖਾਉਂਦੇ ਹੁੰਦੇ ਸੀ ਤੁਹਾਨੂੰ, ਆਰਮੀ ਕੰਟੇਨਰ ਹਨਾ ਜੀ। ਅੱਜ ਸਾਡਾ ਮੂਡ ਜਿਹਾ ਬਣਿਆ, ਵਿਹਲੇ ਸੀ ਬਾਈ, ਕਿ ਅੱਜ ਤੁਹਾਨੂੰ ਬਣਦੇ ਦਿਖਾਈਏ, ਕਿੱਥੇ ਬਣਦੇ ਆ, ਕੌਣ ਬਣਾਉਂਦਾ, ਸਾਰੀ ਗੱਲਬਾਤ ਦਿਖਾਵਾਂਗੇ ਅੱਜ ਆਪਾਂ। ਤੇ ਆਪਾਂ ਰੇਟ ਵੀ ਬਾਈ ਨੂੰ ਪੁੱਛਾਂਗੇ, ਜਾਇਜ਼ ਰੇਟ ਕੀ ਆ, ਠੀਕ ਹੈ। ਲੋਕੇਸ਼ਨ ਤੁਹਾਨੂੰ ਮੈਂ ਦੱਸ ਦੇਣਾ ਬਾਈ ਜੀ ਕਿੱਥੇ ਖੜੇ ਆ ਅਸੀਂ, ਕਿੱਥੇ ਬਾਈ ਜੀ ਦੀ ਸ਼ਾਪ ਆ, ਕਿੱਥੇ ਇਹ ਆਰਮੀ ਕੰਟੇਨਰ ਬਣਦੇ ਆ, ਠੀਕ ਹੈ। ਜੇਕਰ ਤੁਸੀਂ ਬਾਈ ਜੀ ਇਧਰੋਂ ਆਉਂਗੇ ਮਾਨਸਾ ਮੋਗਾ ਸਾਈਡ ਵੱਲੋਂ, ਬਠਿੰਡਾ ਸਾਈਡ ਵੱਲੋਂ, ਫੇਰ ਬਾਈ ਜੀ ਥਾਣਾ ਚੌਂਕ ਤੋਂ ਰਾਮਾ ਰੋਡ, ਠੀਕ ਹੈ ਜੀ। ਇੱਧਰ ਰਾਮਾ ਮੰਡੀ ਹੈ ਬਾਈ ਜੀ ਤੇ ਇੱਧਰ ਮਾਨਸਾ ਰੋਡ ਆ ਜੀ, ਮੋਗਾ ਜੀ, ਰਾਮਪੁਰਾ ਫੂਲ ਬਾਈ, ਬਠਿੰਡਾ ਸਾਈਡ, ਠੀਕ ਹੈ ਗੱਲ। ਤੇ ਇੱਥੇ ਇੱਕ ਸੰਗਤ ਅੱਡਾ, ਸੰਗਤ ਰੋਡ ਦਾ ਅੱਡਾ ਵੱਜਦਾ ਛੋਟਾ ਜਿਹਾ। ਇੱਥੋਂ ਤਲਵੰਡੀ ਦੇ ਵਿੱਚੋਂ ਆ ਕੇ ਕਿਸੇ ਤੋਂ ਵੀ ਪੁੱਛ ਸਕਦੇ ਹੋ ਬਾਈ, ਇਹ ਸੜਕ ਦੇ ਉੱਤੋਂ ਸੁਖਵਿੰਦਰ ਸਿੰਘ ਸੁੱਖੀ ਦੀ ਦੁਕਾਨ ਤੇ ਜਾਣਾ। ਬਾਕੀ ਤੁਹਾਨੂੰ ਕੰਟੈਕਟ ਨੰਬਰ ਵੀ ਦੇਵਾਂਗੇ ਬਾਈ ਤੁਹਾਨੂੰ। ਤੇ ਆਜੋ ਆਪਾਂ ਬਾਈ ਦੀ ਦੁਕਾਨ ਦਿਖਾਉਂਦੇ ਆ, ਨਾਲੇ ਤਾਂ ਸ਼ਾਪ ਆ ਤੇ ਨਾਲੇ ਆਪਾਂ ਤੁਹਾਨੂੰ ਕੰਟੇਨਰ ਬਣਦੇ ਦਿਖਾਵਾਂਗੇ। ਆ ਤਾਂ ਲਗਭਗ ਆਪਣਾ ਜਸਪ੍ਰੀਤ ਤਿਆਰ ਹੀ ਹੋਇਆ ਖੜਾ ਹਨਾ, ਕੱਲਾ ਰੰਗ ਮਾਰਤਾ, ਬਾਕੀ ਲਿਖਣ ਲੁਖਣ ਵਾਲਾ ਹੀ ਰਹਿੰਦਾ ਹਨਾ ਬਾਈ।
ਤਿਆਰ ਆ ਬਾਈ, ਇਹਦੇ ਬਾਰੇ ਦੱਸ ਹੀ ਦਿਓ। ਹਾਂ,
ਬਿਲਕੁਲ ਤਿਆਰ ਹੈ, ਇਹਨੂੰ ਚਾਰੇ ਪਾਸਿਓਂ ਦਿਖਾ ਦੇ ਜਸਪ੍ਰੀਤ, ਠੀਕ ਹੈ ਬਾਈ। ਕੋਕੇ ਹੀ ਲਾਏ ਪਏ ਆ ਵੱਡੇ ਵੀਰ, ਐ ਨਹੀਂ ਹੈਗਾ ਕਿ ਜੁਗਾੜ ਜਿਹਾ ਬਣਾਇਆ ਬਾਈ ਨੇ। ਤੇ ਬਾਕੀ ਆਪਾਂ ਇਹਦਾ ਮਟੀਰੀਅਲ ਵੀ ਪੁੱਛਾਂਗੇ, ਕਿਹੋ ਜਿਹਾ ਮਟੀਰੀਅਲ ਲਾਉਂਦਾ ਬਾਈ, ਠੀਕ ਹੈ ਗੱਲ। ਸਮਾਨ ਕੀ ਕੋਈ ਸਮਾਨ ਲੱਗਿਆ ਕਿ ਕਿਸੇ ਨੇ ਆਪਦੇ ਕੋਈ ਡਿਜ਼ਾਈਨ ਦੀ ਬਣਵਾਉਣੀ ਹੋਵੇ ਉਹ ਬਣ ਜੂ ਨਹੀਂ ਬਣ ਜੂ ਹਨਾ। ਸਾਰੀ ਗੱਲ ਕੱਲੀ ਕੱਲੀ ਗੱਲ ਦੱਸਾਂਗੇ ਬਾਈ ਜੀ ਅੱਜ ਤੁਹਾਨੂੰ। ਇੱਕ ਤੁਹਾਨੂੰ ਹੋਰ ਗੱਲ ਦਿਖਾਣਾ ਯਾਰ, ਦੇਖੋ ਬਾਈ ਟਾਇਰ ਟੂਰ ਨਾ ਜਮਾਂ ਨਵੇਂ ਪਾਉਂਦਾ ਲਿਆ ਕੇ, ਆਹ ਦੇਖੋ ਜਸਪ੍ਰੀਤ, ਦੇਸੀ ਜੀ Company ਨਹੀਂ ਹੈਗੀ, MRF ਦੀ ਕੰਪਨੀ ਦੇ ਟਾਇਰ ਹੈ ਜੀ।
ਹਾਂ, MRF।
ਟਾਇਰਾਂ ਦੇ ਬਾਈ ਤੁਸੀਂ ਨਾਲ ਨਾ ਬਿੱਲ ਲੈ ਕੇ ਜਾਇਆ ਕਰੋ ਬੇਸ਼ੱਕ, ਕੋਈ ਚੱਕਰ ਨਹੀਂ, ਬਿੱਲ ਵੀ ਮਿਲ ਜਾਣਗੇ, ਗਾਰੰਟੀ ਮਿਲ ਜੂ ਇਹਨਾਂ ਦੀ। ਤੇ ਕੰਪਨੀ ਦੇ ਟਾਇਰ ਨਾਲ ਦਾ ਇਹ ਦੁਕਾਨ ਆ ਬਾਈ ਦੀ। ਆ ਦੋ ਤਿਆਰ ਹੋਈ ਜਾਂਦੀਆਂ ਤੇ ਦੋਨੇ ਅੱਡੋ ਅੱਡ ਮਾਡਲ ਆ ਬਾਈ ਇਹਨਾਂ ਦੇ। ਤੇ ਮਿਸਤਰੀ ਨੂੰ ਮਿਲਾਉਂਦੇ ਆਪਾਂ। ਬਾਈ ਸੁਖਵਿੰਦਰ, ਆਉਂਗੇ?
ਹਾਂਜੀ ਬਾਈ ਜੀ।
ਪਹਿਲਾਂ ਤਾਂ ਜੀ ਤੁਸੀਂ ਆਹ ਲਾ ਲਓ ਪਹਿਲਾਂ ਪ੍ਰੋਡਕਟ ਬਾਈ।
ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਹਾਂਜੀ ਬਾਈ, ਬਾਈ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਬਹੁਤ ਵਧੀਆ, ਕਿਰਪਾ ਮਾਲਕ ਦੀ।
ਮਾਲਕ ਦੀ ਕਿਰਪਾ ਹੀ ਚਾਹੀਦੀ ਹੈ।
ਹਾਂਜੀ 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 ਹਾਂਜੀ, ਬਹੁਤ ਵਧੀਆ ਜੀ।
ਸੁਖਵਿੰਦਰ, ਹੋਰ ਠੀਕ ਠਾਕ ਹੋ? ਤੇ ਪਹਿਲਾਂ ਤਾਂ ਆਪਣੇ ਦੋਸਤਾਂ ਦਾ, ਭਰਾਵਾਂ ਦਾ ਧੰਨਵਾਦ ਆ, ਹਨਾ, ਜਿਨ੍ਹਾਂ ਤੁਹਾਡੀ ਤੇ ਕਿਰਪਾ ਕੀਤੀ ਹੈ ਨਾ।
ਹਾਂਜੀ ਹਾਂਜੀ, ਬਹੁਤ ਤੁਹਾਡਾ ਇਹਨਾਂ ਦਾ ਵੀ ਬਾਈ ਦਾ ਧੰਨਵਾਦ, ਤੁਹਾਡੇ ਚੈਨਲ ਦਾ ਵੀ ਸਬਸਕ੍ਰਾਈਬ ਕਰੋ ਚੈਨਲ ਨੂੰ ਬਾਈ ਦੇ ਨੂੰ, ਤੇ ਹੋਰ ਸ਼ੇਅਰ ਕਰੋ ਵੀਡੀਓ ਸਾਰੀਆਂ ਸ਼ੇਅਰ ਕਰਿਆ ਕਰੋ ਅੱਗੇ ਹੌਸਲਾ ਅਫਜ਼ਾਈ ਹੁੰਦੀ ਹੈ ਵਿਚਾਰੇ।
ਹਾਂ, ਤੇ ਲੈ ਬਾਈ, ਅੱਜ ਆਏ ਆਪਾਂ ਸੁਖਵਿੰਦਰ ਕੋਲੇ, ਸੁੱਖੀ ਕੋਲੇ, ਠੀਕ ਹੈ। ਜਿਹੜੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਹੁੰਦੇ ਸੀ ਨਾ ਆਰਮੀ ਕੰਟੇਨਰ, ਆਹ ਸਾਡਾ ਵੀਰ ਬਣਾਉਂਦਾ।
ਹਾਂਜੀ
ਤੇ ਆਪਾਂ ਬਾਈ ਤੋਂ ਮਟੀਰੀਅਲ ਵੀ ਪੁੱਛਾਂਗੇ, ਕੱਲੀ ਕੱਲੀ ਗੱਲ ਪੁੱਛਾਂਗੇ, ਸਾਰੀ ਗੱਲ ਪੁੱਛਾਂਗੇ। ਆਹ ਬਾਈ ਜੀ ਤਿਆਰ ਹੋਈ ਜਾਂਦਾ, ਕਿਉਂ ਸੁਖਵਿੰਦਰ?
ਹਾਂਜੀ ਹਾਂਜੀ ਹਾਂਜੀ, ਇਹਦਾ ਪ੍ਰਾਈਮਰ ਲੱਗ ਗਿਆ ਇਹਨਾਂ ਦੇ, ਤਿਆਰ ਹੈ ਜੀ।
ਪ੍ਰਾਈਮਰ ਲੱਗ ਗਿਆ, ਤਿਆਰ।
ਹਾਂਜੀ।
ਜਸਪ੍ਰੀਤ ਤਾਂ ਚਾਰੇ ਪਾਸੋਂ ਦਿਖਾ ਦੇ ਵੀਰੇ, ਹਨਾ। ਸੁਖਵਿੰਦਰ, ਇੱਕ ਗੱਲ ਪੁੱਛਾਂ ਤੈਨੂੰ ਮੈਂ, ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਹਾਂ ਮਟੀਰੀਅਲ ਦੀ।
ਹੂੰ ਹੂੰ ਹਾਂਜੀ
ਜਿਹੜੀ ਚਾਦਰ ਵਗੈਰਾ ਲਾਉਂਦੇ ਹੋ, ਮਟੀਰੀਅਲ ਲਾਉਂਦੇ ਆ ਇਹਦੇ ਉੱਤੇ, ਉਹ ਕਿਵੇਂ ਦਾ ਲਾਉਂਦੇ ਹੋ?
ਹਾਂਜੀ ਬਾਈ ਜੀ, 14 ਦੀ ਚਾਦਰ ਲੱਗਦੀ ਹੈ ਤੇ ਟਾਟਾ ਦੀ ਚਾਦਰ ਲੱਗਦੀ ਹੈ ਸਾਰੀ।
14 ਗੇਅਰ ਚਾਦਰ, ਟਾਟਾ ਦੀ ਚਾਦਰ ਲਾਉਂਦੇ ਆ।
ਹਾਂਜੀ ਹਾਂਜੀ,
ਅੱਛਾ, ਕੋਈ ਆਪਣਾ ਜੋੜ ਜੱਪਾ ਆਹ?
ਬਿਲਕੁਲ ਸਾਰਾ ਕੋਈ ਐ ਪੂਰਾ ਫਰੈਸ਼ ਮਾਲ ਹੋਊਗਾ, ਇੱਕ ਹੀ ਸ਼ੀਟ ਨਾਲ ਜੋੜਿਆ ਹੁੰਦਾ ਹੈ, ਜਿਵੇਂ ਆਰਮੀ ਦੇ ਹੁੰਦਾ ਹੈ, ਜਿਵੇਂ ਆਰਮੀ ਟ੍ਰੇਲਰ ਹੁੰਦਾ, ਕਾਪੀ ਨਹੀਂ, ਉਹਦੇ ਨਾਲੋਂ ਇੱਕ ਹੀ ਹੈ,
ਅੱਛਾ, ਆਰਮੀ ਟ੍ਰੇਲਰ ਦੀ ਸੇਮ ਟੂ ਸੇਮ ਕਾਪੀ ਆ, ਉਹ ਨਹੀਂ ਇੱਕ ਹੀ ਆ।
ਇੱਕ ਹੀ ਹੈ।
ਅੱਛਾ
ਆਰਮੀ ਟ੍ਰੇਲਰ ਦੇ ਸਾਈਡ ਤੇ 16 ਗੇਜ ਲੱਗੀ ਹੋਈ ਹੈ, ਆਪਣੇ 14 ਗੇਜ ਲਾਉਣੇ।
ਅੱਛਾ ਅੱਛਾ ਅੱਛਾ। ਲੈ ਜਸਪ੍ਰੀਤ, ਪੂਰੀ ਲਿਆ ਜੁਗਾੜ ਤੂੰ ਹੈ।
ਹਿੱਸਾ ਵਗੈਰਾ ਮੋਟਾ, ਥਿਕਨੈਸ ਵਗੈਰਾ ਪੂਰੀ ਮੋਟੀ ਚੀਜ਼ ਲਾਉਣੀ ਵਧੀਆ।
ਤੇ ਆਹ ਦੇਖ ਜਸਪ੍ਰੀਤ, ਕੱਲੇ ਕੁੱਲੇ ਪੂਰੇ ਸ਼ੌਂਕ ਨਾਲ ਬਣਾਇਆ ਹੋਇਆ ਜੁਗਾੜ, ਹਨਾ। ਸੁੱਖੀ, ਇਹ ਕੀ ਇਹ?
ਇਹ ਹੈਂਡਲ ਆ ਜੀ, ਇਹ ਹੈਂਡਲ ਆ ਇਹਦੇ ਚੱਕ ਕੇ ਅੱਗੇ ਪਿੱਛੇ ਕਰਨੀ ਹੈ, ਚੱਕ ਕੇ ਬੰਦਾ ਆਰਾਮ ਨਾਲ ਚੱਕ ਕੇ।
ਅੱਗੇ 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 ਪਿੱਛੇ। ਤੇ ਸੁਖਵਿੰਦਰ, ਆਹ ਪੁਰਜਾ ਕੀ ਹੈ?
ਇਹ ਲੌਕ ਆ ਜੀ, ਇਹਦੇ ਸਰਬਾ ਲੱਗਿਆ ਹੋਇਆ ਇਹਦੇ ਮਗਰਲੇ ਸਾਈਡ ਆ, ਦੇਖੋ ਇੱਧਰ ਬੈਕ ਸਾਈਡ ਇਹ ਬ੍ਰੇਕ ਹੈ।
ਅੱਛਾ ਅੱਛਾ, ਇਹ ਬ੍ਰੇਕ ਆ।
ਇਹ ਜਿਵੇਂ ਆਪਾਂ ਗੱਡੀ ਨੂੰ ਬ੍ਰੇਕ ਮਾਰਾਂਗੇ, ਨਾਲ ਇਹਨੂੰ ਬ੍ਰੇਕ ਵੱਜਣੀ, ਹੁੱਕ ਪਿੱਛੇ ਜਾਣੀ ਹੈ, ਉਹ ਸਰਬਾ ਆਟੋਮੈਟਿਕ ਬ੍ਰੇਕ ਲੱਗ ਜਾਣੀ ਹੈ।
ਅੱਛਾ ਹਾਂ, ਲੈ ਬਾਈ,
ਅਗਰ ਬ੍ਰੇਕ ਆਪਾਂ ਨਹੀਂ ਕੰਮ ਲੈਣਾ ਬ੍ਰੇਕਾਂ ਤੋਂ, ਤਾਂ ਇਹ ਆਪਾਂ ਇਹ ਵਿੱਚ ਲੌਕ ਪਾ ਸਕਦੇ ਹਾਂ ਵੀ ਬ੍ਰੇਕ ਲੱਗਦੀ ਨਹੀਂ।
ਓਕੇ। ਲੈ ਬਾਈ ਵੀਰਾ, ਆ ਤਾਂ ਨਾ ਸਿਰਾ ਹੀ ਲਾਇਆ ਪਿਆ ਬਾਈ ਨੇ।
ਹੂੰ
ਬ੍ਰੇਕ ਬਰੂਕ ਤਾਂ ਆਪੇ ਹੀ ਲੱਗਦੇ ਆ ਇਹਦੇ, ਜੇ ਮਤਲਬ ਇਹਦੇ ਵਿੱਚ ਲੋਡ ਹੋਵੇ ਨਾ ਤੇ ਝਟਕਾ ਨਹੀਂ ਮਾਰਦੀ, ਝਟਕਾ ਨਹੀਂ ਮਾਰਦੀ ਬਾਈ ਇਹ।
ਹੂੰ ਝਟਕਾ ਨਹੀਂ ਮਾਰਦੀ, ਗੱਡੀ ਨੂੰ ਪਤਾ ਹੀ ਨਹੀਂ ਲੱਗਦਾ,
ਗੱਡੀ ਨੂੰ ਪਤਾ ਹੀ ਨਹੀਂ ਲੱਗਦਾ, ਤੁਹਾਡੀ ਗੱਡੀ ਨੂੰ ਐ ਨਹੀਂ ਪਤਾ ਲੱਗਣਾ ਸਾਡੀ ਗੱਡੀ ਦੇ ਮਗਰ ਪਿੱਛੇ ਹੈਗਾ ਕਿ ਨਹੀਂ ਹੈਗਾ। ਜਿੱਦਾਂ ਤੁਸੀਂ ਗੱਡੀ ਦੇ ਬ੍ਰੇਕ ਮਾਰੋਗੇ, ਇਹਦੇ ਆਟੋਮੈਟਿਕ ਹੀ ਬ੍ਰੇਕ ਵੱਜ ਜਾਣੇ ਕਿ ਨਹੀਂ?
ਗੱਡੀ ਆਟੋਮੈਟਿਕ ਨਾਲ ਲੱਗਣਗੇ। ਆ ਸਾਰਾ ਚੀਜ਼, ਸਾਰਾ ਡਰਮ ਡਰਮ ਬਣਾਏ ਹੋਏ ਆ।
ਅੱਛਾ,
ਆਹ ਬ੍ਰੇਕ ਆ, ਸਿਸਟਮ ਡਰਮ ਆ ਗਏ।
ਇਹ ਮਾੜਾ ਜਿਹਾ ਦਿਖਾ ਦੇ ਐਵੇਂ ਨਾ।
ਇਹ ਡਰਮ ਆ ਗਏ, ਵੱਡੇ ਡਰਮ ਲਾਉਣੇ ਆਪਾਂ।
ਤੇ ਆਹ ਦੇਖੋ ਬਾਈ, ਵਧੀਆ ਸਿਰੇ ਦੀਆਂ ਲੱਗੀਆਂ ਹੋਈਆਂ।
ਡਰਮ ਡਰਮ ਵਧੀਆ ਲੱਗੇ ਹੋਏ ਆ ਬਾਈ ਕਹਿੰਦਾ,
ਹਾਂ, ਵੱਡੇ ਡਰਮ ਲੱਗੇ।
ਤੇ ਕਮਾਣੀਆਂ ਕਮੂਣੀਆਂ ਚੰਗੀਆਂ ਲੱਗੀਆਂ ਹੋਈਆਂ ਹਨਾ ਬਾਈ, ਹੈਵੀ ਕਮਾਣੀਆਂ ਲੱਗੀਆਂ ਹੋਈਆਂ।
ਕਮਾਣੀਆਂ ਪੂਰੀਆਂ ਪੂਰੀਆਂ ਹੈਵੀ ਕਮਾਣੀਆਂ, 10-10 ਪਟੇ ਪਾ ਕੇ ਦਿੰਦੇ।
ਬਾਈ ਕਹਿੰਦਾ ਨਾ ਜਸਪ੍ਰੀਤ ਕਹਿੰਦਾ ਬਾਈ ਕਿਸ ਨਟ ਨਟ ਦੀ ਗਾਰੰਟੀ ਆ।
ਠੀਕ।
ਕਿਉਂ ਸੁਖਵਿੰਦਰ, ਤੁਹਾਡੀ ਕਮਾਣੀ ਟੁੱਟ ਜੇ ਜਾਂ ਕੋਈ
ਹਾਂਜੀ ਹਾਂਜੀ ਹਾਂਜੀ। ਨਹੀਂ, ਪਟੇ ਹੀ ਆਪਾਂ ਵੱਧ ਪਾਏ ਹੋਏ ਆ ਜੀ ਇਹਦੇ 'ਚ, ਦੂਜੇ ਪਟਿਆਂ ਨਾਲੋਂ।
ਜੇ ਕੋਈ ਵੀ ਚੀਜ਼ ਟੁੱਟ ਜੇ ਤੁਹਾਡੀ ਇਹਦੀ, ਠੀਕ ਹੈ ਗੱਲ, ਮਤਲਬ ਟਾਇਰ ਫਟ ਗਿਆ ਜਾਂ ਕੁਛ ਦੇ ਬਿੱਲ ਹੋਣਗੇ ਬਾਈ ਤੁਹਾਨੂੰ ਚੇਂਜ ਕਰਕੇ ਦੇਣਾ।
ਹਾਂ, ਫੁੱਲ ਗਾਰੰਟੀ ਹੈ ਹਰ ਇੱਕ ਪਾਸੋਂ।
ਕਿਉਂ ਸੁਖਵਿੰਦਰ?
ਹਾਂਜੀ ਹਾਂਜੀ ਹਾਂਜੀ।
ਸੁਖਵਿੰਦਰ, ਆਪਾਂ ਜੋ ਗੱਲ ਕਰ ਲਈਏ ਕੰਪੈਸਿਟੀ ਦੀ,
ਕੰਪੈਸਿਟੀ ਇਹਦੇ 'ਚ ਹੈਗਾ ਜੀ, ਆਪਾਂ 1 ਟਨ ਵਜਨ ਪਾ ਸਕਦੇ ਹਾਂ, 10 ਕੁਇੰਟਲ।
10 ਕੁਆਂਟਲ ਆਪਾਂ ਵਜਨ ਪਾ ਸਕਦੇ ਹਨਾ।
ਹਾਂਜੀ ਹਾਂਜੀ।
ਤੇ ਸੁਖਵਿੰਦਰ, ਇਹਦਾ weight ਵਜਨ ਕਿੰਨਾ ਹੋਊਗਾ ਵੇ ਆਹ ਜਿਹੜਾ ਬਣਾਈ ਜਾਂਦੇ ਹੋ?
ਇਹਦਾ ਵਜਨ ਹੈਗਾ ਜੀ 3.5 ਕੁਇੰਟਲ।
ਅੱਛਾ
ਔਰ ਜਿਹੜਾ ਇਹ ਮਾਡਲ ਹੈ, ਇਹਦੇ ਗੋਲ ਮਗਰਾਟ ਆ ਗਏ ਇਹਦੇ 'ਚ ਮਗਰਾਟ ਚੌਰਸ ਹੈ। ਇਹਦੇ 'ਚ ਇਸ ਮਾਡਲ ਦੇ ਵਿੱਚ ਗੋਲ ਮਗਰਾਟ ਆ ਗਏ ਇਹਦੇ।
ਅੱਛਾ, ਇਹ ਥੋੜੀ ਜਿਹੀ ਉੱਪਰੋਂ ਟੇਪਰ ਕਰਤੀ, ਹਾਂ
ਇਹ ਬਾਡੀ ਥੋੜੀ ਬਾਹਰੋਂ ਆ, ਟੇਪਰ ਕਰਤੀ ਸੀ। ਇਹਦਾ ਟੂਲ ਅੱਗੇ ਆ ਗਿਆ, ਉਹਦਾ ਟੂਲ ਸਾਈਡ ਤੇ ਆ ਪਿੱਛੇ। ਆਹ ਟੂਲ ਦੇ ਲੋਕ ਲੂਕ ਵੀ ਬਹੁਤ ਵਧੀਆ ਲਾਏ ਹੋਏ ਆ ਇਹ।
ਸਿਰੇ ਹੀ ਲਾਇਆ ਹੋਇਆ।
ਹਾਂ,
ਤੇ ਬਾਈ ਨੂੰ ਨਾ ਜੇ ਕਿਸੇ ਭਰਾ ਕੋਲ ਕੋਈ ਹੋਰ ਮਾਡਲ ਹੈਗਾ ਕਿ ਬਾਈ ਆਪਾਂ ਥੋੜੀ ਜਿਹੀ ਚੌੜੀ ਬਣਾਉਣੀ ਆ ਜਾਂ ਲੰਮੀ ਬਣਾਉਣੀ ਆ ਹਨਾ, ਜਿਹੋ ਜੀ ਕਹੋਗੇ ਉਹ ਜੀ ਹੀ ਬਾਈ ਤਿਆਰ ਕਰ ਦੂਗਾ।
ਕਿਸ ਤਰ੍ਹਾਂ ਦੇ ਵੀ ਚਲੋ। ਹਾਂ, ਕਈ ਵਾਰ ਅਗਲੇ ਆਪਦੇ ਕੋਲੇ ਤਿਆਰ ਹੁੰਦਾ, ਬਾਕੀ ਸਾਰਾ ਸੇਮ ਚੀਜ਼ ਉਹੀ ਆ ਗਿਆ।
ਕਿ ਨਹੀਂ ਬਾਈ ਸੁਖਵਿੰਦਰ?
ਬਾਕੀ ਕਈ ਵਾਰ ਅਗਲੇ ਨੇ ਕਿਸੇ ਨੇ ਵੱਡੀ ਜਾਂ ਛੋਟੀ ਬਣਾਉਣੀ ਹੈ, ਟਰੈਕਟਰ ਮਗਰ ਬਣਾਉਣੀ ਹੁੰਦੀ ਹੈ, ਉਹਦਾ ਸਾਈਜ਼ ਵੱਡਾ ਬਣ ਜਾਂਦਾ, ਉਹ ਜਿਹਾ ਐਡਜਸਟਮੈਂਟ ਹੋ ਜਾਂਦੀ ਹੈ। ਕਈ ਵੀਰ ਇਹਨੂੰ ਆਪਾਂ ਨੂੰ ਘੋੜਿਆਂ ਦੇ ਵਾਸਤੇ ਵੀ ਵਰਤਦੇ ਹੈਗੇ। ਇਹ ਸਾਈਡਾਂ ਤੇ ਬੈੱਡ ਲਾ ਕੇ ਉੱਪਰ ਤਰਪਾਲ ਪੈਂਦੀ ਹੋ ਜਾਂਦੀ ਹੈ। ਜੇ ਇੱਕ ਆਪਣਾ ਘੋੜਾ ਜਾਨਵਰ ਲੈ ਕੇ ਜਾਣਾ ਤਾਂ ਉਹ ਲਿਜਾ ਸਕਦੀ ਹੈ ਇਹਦੇ ਤੇ।
ਮਤਲਬ ਕਹਿਣ ਦਾ ਮਤਲਬ ਘੋੜੇ ਵਾਲਾ ਕੰਟੇਨਰ ਵੀ ਤਿਆਰ ਕਰ ਦੋਗੇ ਜੇ ਕਿਸੇ ਨੇ ਸਪੈਸ਼ਲ ਕਰਾਉਣਾ ਹੋਵੇ।
ਹਾਂ, ਉਹ ਵੀ, ਹਾਂ, ਉਹ ਇਹੀ ਕੰਮ ਹੋ ਸਕਦਾ ਵੀ ਇਹਦਾ ਥੋੜੀ ਲੰਬਾਈ ਵੱਧ ਜਾਂਦੀ ਹੈ, ਥੋੜੀ ਚੌੜਾਈ ਵੱਧ ਜਾਂਦੀ ਹੈ।
ਨਹੀਂ, ਉਹਦੇ ਵਾਸਤੇ ਬਸ ਥੋੜਾ ਸਪੈਸ਼ਲ ਵੀ ਸਪੈਸ਼ਲ ਹੋ ਜਾਂਦਾ ਥੋੜਾ ਜਿਹਾ।
ਹਾਂ, ਸਪੈਸ਼ਲ ਹੋ ਜਾਂਦਾ ਥੋੜਾ ਜਿਹਾ, ਉੱਤੇ ਬੈੱਡ ਲੱਗ ਜਾਂਦਾ ਉਹਦੇ ਤੇ, ਉਹਦੇ ਬੰਦਾ ਆਰਾਮ ਨਾਲ ਇੱਕ ਜਾਨਵਰ ਆਪਦਾ ਲੈ ਕੇ ਜਿੱਥੇ ਮਰਜ਼ੀ ਲਿਆ ਸਕਦਾ ਹੈ।
ਅੱਛਾ, ਮੰਨ ਲਓ ਜਿਹੜਾ ਉਹ ਬਿੱਟ ਲੱਗਦਾ, ਮੈਂ ਨੌਲੇਜ ਆਪਦੇ ਵਾਸਤੇ ਵੀ ਲੈਣਾ ਤੇ ਭਰਾਵਾਂ ਵਾਸਤੇ ਵੀ ਲੈਣਾ। ਸੁਖਵਿੰਦਰ, ਉਧਰ ਮਾੜਾ ਫੇਸ ਕਰਿਓ।
ਹੂੰ। ਹਾਂਜੀ ਹਾਂਜੀ
ਮੰਨ ਲਓ ਕੋਈ ਵੀਰ ਆਪਣੀ ਵੀਡੀਓ ਦੇਖ ਕੇ ਤੁਹਾਨੂੰ ਕਹਿੰਦਾ ਜੀ ਘੋੜਿਆਂ ਵਾਲਾ ਆਪਾਂ ਕੰਟੇਨਰ ਬਣਾਉਣਾ, ਠੀਕ ਹੈ, ਮਤਲਬ ਉਹ 1.2 ਹੋ ਜੂਗਾ।
ਹਾਂਜੀ ਹਾਂਜੀ, ਬਣ ਜੂਗਾ। ਹਾਂ ਹਾਂ, ਟੂ ਬੈੱਡ ਖੁੱਲਦਾ ਹੋ ਜੂਗਾ, 2 in 1।
1.2 ਦਾ ਮਤਲਬ ਹਾਂ ਕਿ ਮਤਲਬ ਉਹ ਟਰਾਲੀ ਦਾ ਵੀ ਕੰਮ ਲੈ ਸਕਦੇ ਹਾਂ ਆਪਾਂ, ਕਿ ਮਤਲਬ ਘੋੜਿਆਂ ਵਾਸਤੇ ਲਿਜਾਣ ਵਾਸਤੇ, ਮੇਲਿਆਂ ਵਾਸਤੇ ਵੀ ਵਰਤ ਸਕਦੇ।
ਹਾਂ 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 ਹਾਂਜੀ, ਹਾਂ, ਉਹ ਵਰਤ ਸਕਦੇ ਆਪਾਂ, ਇੱਕ ਜਾਨਵਰ ਵਧੀਆ ਆਰਾਮ ਨਾਲ ਲਿਆ ਸਕਦੇ ਹਾਂ ਵੀ।
ਠੀਕ ਹੈ।
ਹੁਣ ਗੱਲ ਕਰ ਲਈਏ ਆਪਾਂ।
ਤੇ ਬ੍ਰੇਕਾਂ ਬਰੂਕਾਂ ਸਿਸਟਮ ਸਾਰਾ ਉਵੇਂ ਹੀ ਲੱਗਣਾ ਹੈ, ਬਸ ਇਹਦੀ ਥੋੜੀ ਜਿਹੀ ਚੌੜਾਈ ਆ ਉਹਦੀ ਉਹ ਵੱਧ ਜਾਣੀ ਹੈਗੀ ਹੈ, ਲੰਬਾਈ ਵੱਧ ਜਾਣੀ ਹੈ ਤੇ ਸਾਈਡ ਤੇ ਬੈੱਡ ਲਾ ਕੇ ਉੱਪਰ ਆਪਣਾ ਤਰਪਾਲ ਵਗੈਰਾ ਜਾਂ ਉਹ ਪੈਂਦੀ ਹੋ ਜਾਂਦੀ ਉੱਪਰ।
ਠੀਕ ਬਾਈ ਜੀ, ਕਿਸੇ ਵੀ ਤਰ੍ਹਾਂ ਦਾ ਜੇ ਸ਼ੌਂਕੀ ਬੰਦੇ ਨੇ,
ਕਈ ਆ ਬੰਦਾ ਅਗਲੇ ਕੋਲ ਮਾਡਲ ਹੁੰਦਾ ਵੀ ਆਪਾਂ ਇਸ ਤਰ੍ਹਾਂ ਦਾ ਬਣਾਉਣਾ ਹੈਗਾ, ਆਪਾਂ ਉਹ ਵੀ ਤਿਆਰ ਕਰ ਦਿੰਦੇ।
ਕਿਸੇ ਵੀ ਵੀਰ ਨੇ ਕੋਈ ਜਾਂ ਸਟੀਲ ਦੀਆਂ ਪਾਈਪਾਂ ਲਵਾਉਣੀਆਂ ਹੋਣ, ਉਹ ਵੀ ਲਾ ਦੇਣਗੇ ਬਾਈ ਜੀ।
ਹਾਂਜੀ ਹਾਂਜੀ
ਜੇ ਕੋਈ ਇਹਦੇ ਉੱਤੇ ਹੋਰ ਕੋਈ ਸ਼ੋਅ ਵਾਸਤੇ ਕੋਈ ਹੋਰ ਬੈੱਡ ਲਵਾਉਣਾ, ਜਿਵੇਂ ਆਪਣੇ ਆਮ ਟਰਾਲੀਆਂ ਤੇ ਲੱਗਿਆ ਹੁੰਦਾ, ਕਣਕ ਪਾਉਣ ਵਾਸਤੇ, ਝੋਨਾ ਪਾਉਣ ਵਾਸਤੇ ਲੱਗਿਆ ਹੁੰਦਾ, ਉਸ ਟਾਈਪ ਦਾ ਵੀ ਲਾ ਦੇਣਗੇ।
ਕੁਛ ਵੀ ਐਕਸਟਰਾ ਲੱਗਣਾ ਬੰਦਾ ਆਪਦਾ
ਜਿਹੋ ਜਿਹਾ ਕਹੋਗੇ ਉਵੇਂ ਤਿਆਰ ਕਰ ਦੇਣਗੇ ਬਾਈ।
ਜਾਲੀ ਵਾਲਾ ਬੈੱਡ, ਹਾਂ ਉਹ ਅਗਲੇ ਦੀ ਡਿਮਾਂਡ ਮੁਤਾਬਕ।
ਡਿਮਾਂਡ।
ਬਾਕੀ ਆ ਹੁੱਕਾਂ ਹਾਕਾਂ ਬਹੁਤ ਵਧੀਆ ਬਣਾ ਕੇ ਲਾਉਣੇ, ਗੋਲਾਈ ਵਾਲੀਆਂ ਹੁੱਕਾਂ ਨੇ, ਜਿਵੇਂ ਜਿਵੇਂ ਆਰਮੀ ਦੀ ਚੀਜ਼ ਹੈ, ਹੁੱਕ ਵਗੈਰਾ ਸਾਰੀ ਉਹ ਹੀ ਲੱਗਦੀ ਹੈ ਇਹਦੇ।
ਯਾਰ ਮੈਂ ਤਾਂ ਆਹ ਚੀਜ਼ ਦਾ ਫੈਨ ਆ, ਆਹ ਚੀਜ਼ ਦਾ ਫੈਨ ਆ ਤੇਰਾ
ਹਾਂਜੀ,
ਸੁਖਵਿੰਦਰ। ਆਪਾਂ ਗੱਲ
ਕੱਲੀ ਕੱਲੀ ਚੀਜ਼ ਮਤਲਬ ਆਪਾਂ ਇੰਨੀ ਬਰੀਕ ਜਿਹਾ ਦੇਖੀ ਹੋਈ ਹੈ ਚੀਜ਼ ਇਹਦੇ 'ਚ ਕਿ ਜੋ ਆਰਮੀ ਦੇ ਵਿੱਚ ਜਿੰਨੀ ਬਰੀਕੀ ਨਾਲ ਗਏ ਆਪਾਂ ਉਹ ਚੀਜ਼ ਜਮਾਂ ਹੂਬਹੂ ਲਾਈ ਹੈ।
ਲਗਭਗ ਯਾਰ ਬਾਈ ਨੇ ਅੱਧੇ ਪੰਜਾਬ ਦੇ, ਅੱਧੇ ਇੰਡੀਆ ਦੇ ਵਿੱਚ ਤਾਂ ਭੇਜਤੀਆਂ ਤੇ ਦੋ ਤਿੰਨ ਕੰਟਰੀਆਂ 'ਚ ਵੀ ਭੇਜਤੀਆਂ ਬਾਈ ਨੇ, ਹਨਾ।
ਹਾਂਜੀ, ਬਾਹਰ ਵੀ ਜਾਂਦੇ ਆ। ਹਾਂਜੀ ਹਾਂਜੀ
ਜੇ ਗੱਲ ਸੁਖਵਿੰਦਰ ਆਪਾਂ ਕਰ ਲਈਏ ਰੇਟ ਦੀ,
ਹਾਂਜੀ
ਮੁੰਡੇ ਨੂੰ ਫੜਾਇਆ ਜਾਂਦੇ
ਹਾਂਜੀ ਕੋਈ
ਚਾਰੇ ਪਾਸੋਂ ਦਿਖਾ ਦੇ ਬਾਈ। ਹਾਂ ਬਾਈ ਸੁਖਵਿੰਦਰ, ਆਪਾਂ ਗੱਲ ਕਰਦੇ ਹਾਂ ਨਾ, ਇਹ ਤਾਂ ਮਤਲਬ ਹਜੇ ਤੁਸੀਂ ਤਿਆਰ ਕਰ ਰਹੇ ਆ,
ਹਾਂ ਤਿਆਰ ਹੀ ਹੈ ਇਹ, ਬਸ ਪੇਂਟ ਤੇ ਹੈ, ਪ੍ਰਾਈਮਰ ਲੱਗ ਚੁੱਕਿਆ ਇਹਦੇ।
ਤਿਆਰ ਹੀ ਆ, ਪੇਂਟ ਤੇ ਆ। ਤੇ ਪਹਿਲਾਂ ਵਾਲੀਆਂ ਜਿਹੜੀਆਂ ਆਪਾਂ ਕੰਟੇਨਰ ਮੈਂ ਪਹਿਲਾਂ ਲਈ ਫਰਮਾਏ ਆ, ਇਹਦੇ ਵਿੱਚ ਲਾਈਟਾਂ ਲੂਟਾਂ ਲੱਗੀਆਂ ਸੀ, ਹੋਰ ਲੱਗਿਆ ਸਾਰਿਆਂ ਦੇ ਲਾਉਂਗੇ?
ਹਾਂਜੀ ਹਾਂ ਹਾਂ, ਉਹ ਸਾਰਾ ਕੁਝ ਲੱਗਣਾ ਉਹਦੇ ਵਾਸਤੇ। ਨਾ ਨਹੀਂ, ਉਹ ਲੱਗਣਗੀਆਂ ਉਹਦੇ ਵਾਸਤੇ ਵੱਖਰਾ ਲੱਗੀਆਂ ਹੋਈਆਂ ਮਤਲਬ ਪੱਕੀਆਂ।
ਆਹ ਕੀ ਗੱਲ ਲਾਈਟਾਂ ਵਾਸਤੇ
ਇਹ ਲਾਈਟਾਂ ਵਾਸਤੇ ਹੀ ਹੈ।
ਇਹ ਨਾ ਬਾਈ ਊਂ ਹੀ ਨਹੀਂ ਲੱਗਦੀਆਂ ਲਾਈਟਾਂ ਲੂਟਾਂ ਜੀਆਂ, ਇਹ ਚੱਲਣਗੀਆਂ, ਇਹ ਚੱਲਣਗੀਆਂ, ਇਹ ਚੱਲਦੀਆਂ ਬਾਈ।
ਹਾਂ ਵਧੀਆ ਮੇਨਟੇਨ ਪੂਰਾ ਚੰਗੀ ਤਰ੍ਹਾਂ ਮੇਨਟੇਨ ਕਰਕੇ ਲਾਈਏ।
ਤੁਸੀਂ ਜਦੋਂ ਗੱਡੀ ਤੋਰੋਗੇ ਨਾ, ਉਹਦਾ ਗੱਡੀ ਦੇ ਨਾਲ ਗ੍ਰਿਪ ਹੋਊਗਾ ਇਹ।
ਹਾਂ, ਬ੍ਰੇਕਾਂ ਦੇ ਨਾਲ ਚੱਲਿਆ ਕਰਨਗੇ।
ਜਦੋਂ ਬ੍ਰੇਕ ਮਾਰੋਗੇ ਤਾਂ ਇਹ ਬ੍ਰੇਕਾਂ ਦੇ ਨਾਲ ਹੀ
ਹਾਂਜੀ, ਬਾਕੀ ਆਹ ਡਾਲਾ ਵਗੈਰਾ ਜਿਹੜਾ ਲਾਉਣੇ ਆਪਾਂ ਹੁੱਕਾ ਵਗੈਰਾ,
ਇਹ ਮਤਲਬ
ਆਹ ਲੋਕ ਹੈ, ਇਹ ਲੋਕ ਵੀ ਚੰਗੀ ਕੁਆਲਿਟੀ ਦਾ ਲਾਉਣੇ ਹੈਗੇ।
ਯਾਰ ਫੁੱਦੂ ਜਿਹਾ ਕੰਮ ਨਹੀਂ ਕੀਤਾ ਬਾਈ ਨੇ, ਗੱਲ ਕੁੱਲ ਮਿਲਾ ਕੇ ਪੰਜਾਬੀ ਗੱਲ 'ਚ ਇਹ ਆ, ਠੀਕ ਹੈ, ਐ ਨਹੀਂ ਹੈਗਾ।
ਹਾਂ
ਜਾਂ ਦੇਖੋ ਉਹੀ ਖੜਕੀ ਜਾ।
ਪੂਰਾ ਵਧੀਆ ਲੋਕ ਲੱਗਿਆ।
ਬਾਈ ਜੀ, ਇੱਕ ਵਾਰੀ ਨਾ ਬਾਈ ਕੋਲੇ ਆ ਕੇ ਦੇਖੋ ਤੇ ਕੋਲੇ ਆਏ ਤੋਂ ਹੀ ਤਸੱਲੀ ਹੁੰਦੀ ਹੁੰਦੀ ਆ। ਸੁਖਵਿੰਦਰ, ਜੇ ਆਪਾਂ ਗੱਲ ਕਰ ਲਈਏ ਰੇਟ ਦੀ,
ਹਾਂਜੀ।
ਰੇਟ ਦੀ ਗੱਲ ਕਰਨੀ।
ਰੇਟ ਸਾਡਾ ਇੱਕੋ ਫਿਕਸ ਰੱਖਿਆ ਹੋਇਆ ਹੈ ਜੀ, ਰੇਟ ਇੱਕੋ ਰੇਟ, ਉਹ 'ਤੇ ਨਾ ਤਾਂ ਘੱਟ ਵੱਧ ਮਤਲਬ ਬੰਦਾ ਕਹਿਣ ਦੀ ਗੁੰਜਾਇਸ਼ ਕਰੇ ਤੇ ਨਾ।
ਨਹੀਂ, ਜੇ ਇਹ ਦੋ ਤਿਆਰ ਖੜੀਆਂ।
ਇਹ ਦੋਨਾਂ ਦੇ ਅਲੱਗ-ਅਲੱਗ ਰੇਟ ਹੈ ਜੀ।
ਹਾਂ, ਇਹੀ ਪੁੱਛਣਾ ਚਾਹੁੰਦਾ ਜੀ। ਪਹਿਲਾਂ ਤਾਂ ਗੱਲ ਕਰਨੀ ਹੈ ਸੁਖਵਿੰਦਰ ਜੀ।
ਹਾਂਜੀ ਹਾਂਜੀ।
ਕੀ ਰੇਟ ਜੀ?
ਰੇਟ ਇਹਦਾ ਜੀ ਆਪਾਂ ਇੱਕੋ ਹੀ ਰੇਟ ਰੱਖਿਆ, ਨਾ ਵੱਧ ਨਾ ਘੱਟ। ਇਹਦਾ ਰੇਟ 75,000 ਰੁਪਈਆ ਤਾਂ 75 ਹੀ ਲੈਣਾ।
ਇਹ ਤਾਂ ਫਿਰ ਸਾਨੂੰ ਨਾਰਾਜ਼ ਕਰਨ ਵਾਲਾ ਕੰਮ ਹੋ ਗਿਆ।
ਨਹੀਂ, ਫਿਰ ਉਹ ਜਿਹਾ ਰੇਟ ਆਪਾਂ ਉਹ ਜਿਹਾ ਕਰ ਲੈਣੇ, ਵੱਧ ਦੱਸਣ ਵਾਲਾ ਕਰ ਲੈਣੇ।
ਤੂੰ ਮੇਰੀ ਵੀਡੀਓ ਦੇਖੀ ਕਿਤੇ ਤੂੰ?
ਨਹੀਂ, ਮੈਂ ਤੁਹਾਡੀਆਂ ਵੀਡੀਓ ਦੇਖਦਾ ਹਾਂ, ਉਹਦੇ 'ਚ ਡਿਮਾਂਡ ਰੱਖ ਕੇ ਫਿਰ ਰੇਟ ਲੱਗ ਕੀਤਾ ਹੁੰਦਾ ਵੀ ਇੰਨੇ ਦੀ ਡਿਮਾਂਡ ਰੱਖਦੇ ਹਾਂ ਆਪਾਂ, ਇੰਨੇ ਦਾ ਆਪਾਂ ਰੇਟ ਦਿੰਦੇ ਆ, ਉਹ ਨਹੀਂ।
ਨਹੀਂ, ਮੈਂ ਇੱਕ ਗੱਲ ਕਹਿਣਾ ਹੁਣ,
ਹਾਂਜੀ ਹਾਂਜੀ
ਸ਼ਾਇਦ ਸੁਣਿਆ ਹੋਵੇ ਗੌਰ ਨਾਲ ਕਿਸੇ ਕਿਸੇ, ਤੁਸੀਂ ਤਾਂ ਸੁਣਦੇ ਹੋਵੋਗੇ ਬਾਈ ਰੋਜ਼, ਕਿ ਮੈਨੂੰ ਬਹਿਬਤ ਕਰਨ ਦੀ ਆਦਤ।
ਹਾਂਜੀ। ਬਹਿਬਤ ਕਰਨ ਦੀ ਫਿਰ ਆਪਾਂ ਰੇਟ ਆਪਾਂ ਉਹ ਜਿਹਾ ਰੱਖ ਲੈਣੇ ਨਾ। ਮੇਰੀ ਆਦਤ ਨਹੀਂ ਇਹ ਗੱਲ ਕਰਨ ਦੀ।
ਥੱਕ ਕੇ ਸੁੱਖੀ
ਮੈਂ ਮੇਰੇ ਪਹਿਲਾਂ ਵੀ ਆਪਣੀ ਇਸੇ ਗੱਲ ਤੇ ਗਰਾਰੀ ਅੜਦੀ ਹੈ।
ਸੁੱਖੀ ਥੁੱਕ ਕੇ ਨਹੀਂ ਚੱਕਣਾ, ਕੁਛ ਹੋ ਜਾਏ, ਘਾਟਾ ਪੈ ਜੇ ਵਾਧਾ ਪੈ ਜੇ, ਭੈਣ ਚੜਾ ਸਿਆਪਾ।
ਹਾਂ, ਮੈਂ ਉਹੀ ਗੱਲ ਕਹਿਣਾ ਨਾ, ਹਾਂ ਵੀ ਰੇਟ, ਹਾਂ ਰੇਟ ਨਹੀਂ ਹੈ, ਰੇਟ ਦਾ ਨਹੀਂ ਘੱਟ ਕਰ ਸਕਦੇ ਆਪਾਂ ਇਹ 'ਚ। ਰੇਟ ਦੀ ਗੁੰਜਾਇਸ਼ ਆਪਣੀ ਪਹਿਲੀ ਕੱਢੀ ਹੋਈ ਹੈ।
ਯਾਰ ਮੈਂ ਤਾਂ ਬਹਿਬਤ ਕਰਨਾ।
ਨਾ ਇਹ
ਮੇਰੀ ਗੱਲ ਸੁਣੋ ਵੀਰੋ, ਠੀਕ ਹੈ, ਤੁਹਾਡਾ ਮਾਨਤਾ ਨਹੀਂ ਹੈ।
ਹਾਂ।
ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰਕੇ ਆ ਜਾਓ, ਬਾਈ ਨੂੰ ਸਿਖਾ ਦਿਓ ਸ਼ਾਰਟ ਸਕਰੀਨ, ਠੀਕ ਹੈ ਗੱਲ ਕਿ ਬਾਈ ਸ਼ਰਮੇ ਦੀ ਵੀਡੀਓ ਦੇਖ ਕੇ ਆਏ ਆ ਤੇ 2000 ਰੁਪਏ ਮੇਰਾ ਨਾਂ ਲੈ ਕੇ ਛਡਾ ਲਿਓ ਬਾਈ, ਮੈਨੂੰ ਨਾ ਦੇਣੇ ਪੈ ਜਾਣਾ, ਠੀਕ ਹੈ।
ਨਹੀਂ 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 ਨਹੀਂ।
ਮੈਥੋਂ ਲੈ ਲਈ ਬਾਈ 2-2000 ਇਹ ਵੀਡੀਓ ਤੇ, ਜਿੰਨੀਆਂ ਤੂੰ ਵੇਚਿਆ ਯਾਰ 2-2000 ਮੈਥੋਂ ਲੈ ਲਈ।
ਫਿਰ ਆਪਾਂ ਉਹਦਾ ਰੇਟ ਬਣਾ ਨਹੀਂ।
ਜਾ ਹੋ ਗਈ ਗੱਲ ਬਾਈ, ਮੇਰਾ ਨਾਂ ਲਿਓ ਤੇ ਘਰ ਮੇਰਾ ਨੇੜੇ ਹੀ ਆ, ਜੇ ਤੇੜ ਫੇੜ ਕਰਨ ਲੱਗਿਆ ਨਾ ਇਹ ਮੈਂ ਬੈਠਾ। ਸੁਖਵਿੰਦਰ ਆਓ ਜੀ। ਉਸ ਤੋਂ ਬਾਅਦ ਗੱਲ ਕਰਨਗੇ ਸੁਖਵਿੰਦਰ ਇਹਦੀ।
ਹਾਂਜੀ, ਇਹਦਾ ਰੇਟ 82,000 ਰੁਪਏ।
ਆਹ ਦੇਖ ਲਓ ਜੀ, ਲੱਗ ਗਿਆ ਨਾ ਪਤਾ ਤੁਹਾਨੂੰ ਕੀ ਕੀ ਸਮਝਿਆ ਭਲਾ, ਕੀ ਸਮਝਿਆ ਗੱਲ ਦਾ ਪਤਾ ਲੱਗਿਆ ਤੁਹਾਨੂੰ ਕਿ ਸ਼ਰਮੇ ਨੇ ਇਹਦੇ ਤੋਂ 2000 ਘਟਾਤਾ ਤੇ 2000 ਇਹ ਚੋਂ ਘਟਾਊ ਹੁਣ ਤੇ ਆਪਾਂ ਜਾਣ ਨੂੰ, ਜਾਂ ਆਪਾਂ 2000 ਪਹਿਲੇ ਵੱਧ ਗਏ।
ਨਹੀਂ ਆ ਨਹੀਂ, ਇਹਦੇ ਚ ਪਤਾ ਨਹੀਂ 85 ਕਹਿੰਦਾ ਸੀਗਾ, ਮੈਂ ਤੈਨੂੰ ਪਹਿਲੀ 82 ਦੱਸਿਆ।
ਇਹ ਭਾਈ ਲੁੱਚਪਣਾ ਕਰਦਾ ਬੰਦਾ ਆਪਣੇ ਨਾਲ, ਕੋਈ ਉਦੋਂ ਵੱਡੇ ਲੁੱਚੇ ਅਸੀਂ ਆ, ਆਪਾਂ ਡਬਲ ਕਰ ਦਿੰਦੇ ਆ,
ਆ ਨਹੀਂ ਨਹੀਂ ਸੱਚੀ ਨਹੀਂ ਨਹੀਂ ਨਹੀਂ।
ਕੋਈ ਚੱਕਰ ਨਹੀਂ ਵੀਰੇ, ਹਨਾ, ਇਹ ਗੱਲ ਨਹੀਂ ਹੈਗੀ। ਆਪਾਂ ਇਹਨੂੰ ਇੱਕ ਦਿਨ ਜਿੱਦੇ ਪਹਿਲੀ ਵੀਡੀਓ ਬਣਾਈ ਹੈ ਬੰਦੇ ਦੀ ਸੁਖਵਿੰਦਰ ਉੱਤੇ,
ਹਾਂਜੀ,
ਜਿੱਦੇ ਇਹ ਬੰਦੇ ਦੀ ਮੈਂ ਵੀਡੀਓ ਬਣਾਈ ਆ ਬਾਈ ਪਹਿਲੀ, ਠੀਕ ਹੈ ਗੱਲ, ਸਟਾਰਟਿੰਗ ਦੇ ਵਿੱਚ ਇੱਥੇ ਰੇੜੀ ਜੀ ਖੜੀ ਇੱਕ ਆਹ ਕੰਟੇਨਰ ਜਦੋਂ ਖੜਾ, ਮੈਂ ਜਾਵਾਂ ਮੰਡੀ, ਮੈਂ ਕਿਹਾ ਸੁਖਵਿੰਦਰ ਆ ਲੈ ਜਾ ਮੰਡੀ ਪਾ ਕੇ ਟਰੈਕਟਰ ਦੇ ਮਗਰ, ਕਹਿੰਦਾ ਲੈ ਜਾ। ਉਹਦੇ ਪਾਤੀ ਬਾਈ, ਇਹ ਬਾਬੇ ਨਾਨਕ ਦੀ ਕਿਰਪਾ ਤੇ ਹੋ ਗਈ, ਕਿਰਪਾ ਹੋ ਗਈ ਕਰਨੇ ਮਾਲਕ ਨੇ ਆ।
ਕਿਰਪਾ ਜੀ ਮਾਲਕ ਦੀ, ਸਹੀ ਗੱਲ ਹੈ। ਇਹ ਗੱਲ ਕਹਿਣੀ ਪੈਣੀ ਪੈਣੀ। ਤੇਰਾ ਮਾਨਤਾਨ ਐ ਨਹੀਂ ਹੈਗਾ ਵੀ ਤੇਰਾ ਮਾਨਤਾਨ ਨਹੀਂ ਰੱਖਦੇ, ਮਾਨਤਾਨ ਰੱਖਦੇ ਆਪਾਂ ਤੇਰਾ।
ਤੇ ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਕੋਈ ਤੇਥੋਂ ਕੁਝ ਲੈਣ ਵਾਸਤੇ ਨਹੀਂ ਵੀਡੀਓ ਪਾ ਰਹੇ, ਪ੍ਰੇਮ ਕਰਕੇ ਪਾ ਰਹੇ ਆ।
ਨਹੀਂ ਨਹੀਂ ਨਹੀਂ, ਪ੍ਰੇਮ ਕਰੇ, ਪ੍ਰੇਮ ਅੱਗੇ ਵੀ ਪ੍ਰੇਮ ਕਰਕੇ ਪਾਇਆ ਵੀ ਮੈਂ ਮੰਨਦਾ।
ਇੱਕ ਗੱਲ ਹੋਰ ਆ ਵੀਰੇ, ਜੇ ਕੋਈ ਬੰਦਾ ਕਹਦੇ ਕਿ ਭਾਈ ਮੈਂ ਵੀਡੀਓ ਤੇ ਕਹਿ ਰਿਹਾ, ਆਪਾਂ ਨਾ ਕੋਈ ਪੈਸਾ ਨਹੀਂ ਲੈਂਦੇ ਕਿਸੇ ਤੋਂ ਵੀਡੀਓ ਬਣਾਉਣ ਦਾ, ਕਿ ਭਾਈ ਮੈਂ ਪੈਸੇ ਲਊਂਗਾ, ਕੋਈ ਬੰਦਾ ਫੋਨ ਕਰਕੇ ਦੇਖ ਲੈ ਭਾਈ ਸਾਡੀ ਵੀਡੀਓ ਬਣਾ ਦੇ।
ਹੂੰ
ਪਰ ਇੱਕ ਬੇਨਤੀ ਹੱਥ ਬੰਨ੍ਹ ਕੇ, ਜੇ ਤਲਵੰਡੀ ਚੋਂ ਬਾਹਰ ਹੋਏ ਪੈਟਰੋਲ ਦਾ ਖਰਚਾ ਲਾਉਂਦੇ।
ਹਾਂ, ਠੀਕ ਹੈ,
40 ਦੀ ਐਵਰੇਜ ਭਰਾਵਾ ਸਾਡਾ ਬੁਲਟ ਦਿੰਦਾ ਤੇ ਉਸ ਹਿਸਾਬ ਨਾਲ ਦੇ ਦੇ ਕਿੰਨੇ ਕਿਲੋਮੀਟਰ ਆਉਣ ਜਾਣ ਹੋਊ, ਆਪਾਂ ਰੁਪਈਆ ਵੱਧ ਨਹੀਂ ਲੈਂਦੇ।
ਠੀਕ ਹੈ ਗੱਲ, ਸਹੀ ਗੱਲ ਹੈ।
ਕੀ ਗੱਲ ਤੇ ਸੁੱਖੀ? ਹੁਣ
ਬਾਕੀ ਕਿਉਂ ਇਹਦੀ ਲੰਬਾਈ ਦਾ ਵੀ ਚੌੜਾਈ ਦਾ ਵੀ ਫਰਕ ਪੈ ਗਿਆ। ਇਹਦੀ ਚੌੜਾਈ ਹੈਗੀ, ਲੰਬਾਈ ਇਹਦੀ 6.5 ਫੁੱਟ ਹੈ, ਚੌੜਾਈ ਇਹਦੀ 3.25 ਫੁੱਟ ਹੈ।
ਮੈਂ ਇਹਨੂੰ ਸੁਖਵਿੰਦਰ ਨੂੰ ਇਹ ਗੱਲ ਕਹੀ ਸੀ, ਮੈਂ ਸੁਖਵਿੰਦਰ ਇੱਕ ਗੱਲ ਯਾਦ ਰੱਖੀ ਜ਼ਿੰਦਗੀ ਦੇ ਵਿੱਚ, ਜਦੋਂ ਬਾਈ ਜੀ ਬੰਦੇ ਦਾ ਕੰਮ ਚੱਲ ਪੈਂਦਾ ਨਾ, ਪਤਾ ਕੀ ਕਰਨ ਲੱਗ ਜਾਂਦੇ ਆ, ਹੁਣ ਤਾਂ ਆਪਣਾ ਕੰਮ ਚੱਲ ਪਿਆ, ਆਪਣਾ ਕੰਮ ਚੱਲ ਪਿਆ ਤੇ ਆਪਾਂ ਕੰਮ ਸਮਾਨ ਹਲਕਾ ਲਾਉਣ ਲੱਗ ਨਹੀਂ ਨਹੀਂ
ਉਹ ਕੰਮ ਨਹੀਂ ਕਰਦੇ। ਹਾਂ, ਇਹ ਗੱਲ ਲੱਗ ਜਾਂਦੇ, ਲੱਗ ਜਾਂਦੇ।
ਲੱਗ ਜਾਂਦੇ ਵਿੱਚ ਬੰਦੇ ਲੱਗ ਜਾਂਦੇ।
ਇਹ ਗੱਲ ਮੈਂ ਤੇਰੇ ਨਾਲ ਸਹਿਮਤ ਹਾਂ।
ਇਹ ਗੱਲ ਮੈਂ ਬੰਦੇ ਨੂੰ ਕਿਹਾ ਸੀ, ਮੈਂ ਕੁਆਲਿਟੀ ਦੇ ਵਿੱਚ ਸੁੱਖੀ ਫਰਕ ਨਾ ਪਾਈ, ਸਟੈਂਡਰਡ ਰੱਖੀ, 2000 ਰੇਟ ਵਧਾ ਦੀ, 12 ਚੀਜ਼ ਦੇ ਵਿੱਚ ਐ ਨਾ ਕਿਰਸ ਨਾ ਕਰੋ।
ਕੁਆਲਿਟੀ ਤੋਂ
ਤੇ ਬੰਦਾ ਬੇਕਰਾ ਉੱਥੇ ਉਹ ਜ਼ਬਾਨ ਤੇ ਰਿਹਾ
ਬਾਕੀ ਉਦੋਂ 21 ਕੀਤਾ, 19 ਨਹੀਂ ਕੀਤਾ, ਉਦੋਂ ਵੱਧ ਕੇ ਲਾਈ ਆ।
ਉਹ ਨਹੀਂ ਗਿਆ।
ਬਾਕੀ ਆਹ ਚੀਜ਼ ਦੇਖੋ ਤੁਸੀਂ, ਕਿਤੇ ਵੀ ਤੁਸੀਂ ਟਾਂਕਾ ਵਗੈਰਾ ਵੈਲਡਿੰਗ ਵੁਲਡਿੰਗ ਕਿਤੇ ਵੀ ਤੁਸੀਂ ਆਹ ਦੇਖ ਲਓ, ਵੈਲਡਿੰਗ ਦਿਖਾ ਦਿੰਦੇ ਕਿਤੇ ਵੀ ਲੈ ਜਾਓ, ਐ ਰੜਕਦਾ ਹੋਊ, ਸਫਾਈ ਸਫੂਈ ਕਰਨੀ, ਕਿਤੇ ਵੀ ਵੈਲਡਿੰਗ ਦਾ ਟਾਂਕਾ ਨਹੀਂ ਤੁਹਾਨੂੰ ਨਜ਼ਰ ਆਉਂਦਾ।
ਲੈ ਹੁਣ ਗੱਲ ਕਰੀਏ ਆਪਾਂ ਰੇਟ ਦੀ, ਕਿੰਨੇ ਦਾ ਗਿਆ ਸੀ ਇਹ?
82
ਕਿਉਂ ਸੁੱਖੀ ਕਿੰਨੇ ਦਾ?
ਸਹੀ ਹੈ, ਬਿਲਕੁਲ ਰੇਟ ਹੈ। ਇਹਦੇ ਪਤਾ ਕੀ ਹੈ, ਇਹਦੀ ਚੌੜਾਈ ਵੀ ਵੱਧ ਗਈ ਤੇ ਇਹਦੀ ਲੰਬਾਈ ਵੀ ਵੱਧ ਗਈ।
ਇੱਥੋਂ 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 ਜਿਹੜਾ ਕੋਈ ਲੈਣਾ, ਇੱਥੋਂ ਐ ਵੱਢ ਲਈ, ਐ ਵੱਢ ਲਈ, ਨਹੀਂ ਵੱਢ ਤੂੰ, ਨਹੀਂ ਇੱਥੋਂ ਵੱਢ ਲਈ ਤੂੰ, ਜੇ ਬਾਹਲੀ ਚੌੜੀ ਹੋ ਗਈ ਇੱਥੋਂ ਐ ਵੱਢ ਲਈ।
ਗਿੱਟ ਐ ਵੱਡੀ ਨਹੀਂ ਹੁੰਦੀ, ਥੱਲੇ ਵੀ ਫਰਕ ਪਿਆ ਥੱਲੇ ਆ। ਫਿਰ ਉਹ ਇਹ ਆਈ ਦੇ ਲੱਗੇ। ਨਹੀਂ ਨਹੀਂ, ਇਹਦੇ ਚ ਮਗਰਾਟ ਵੀ ਗੋਲਾਈ ਆ ਗਿਆ ਕਿ ਇਹ ਚ ਐਸੋ ਦਾ ਗਾਟੇ ਦੀ ਲੰਬਾਈ ਵੀ ਵੱਧ ਗਈ ਇਹਦੀ, ਸਾਰਾ ਕੁਝ ਹੈ।
ਮੇਰਾ ਦਿਲ ਐਂ ਕਹਿੰਦਾ ਸੁੱਖੀ, ਪਤਾ ਨਹੀਂ ਕੀ ਗੱਲ ਆ ਕਿ ਸੁੱਖੀ ਨੇ 2000 ਰੁਪਇਆ ਮੇਰੇ ਵਾਲਾ ਉੱਤੇ ਧਰ ਲਿਆ, ਧਰ ਲਿਆ ਬਾਈ, ਬੰਦਾ ਲੁੱਚੜਾ ਇਹ, ਮੈਂ ਉਦੋਂ ਵੱਧ ਹੁਣ ਛੋੜ ਕਰੂੰ।
ਹਾਂਜੀ ਹਾਂਜੀ, ਹਾਂ ਨਹੀਂ ਧਰਿਆ। ਹਾਂ, ਉਹ ਨਹੀਂ ਭਰਾ ਨਹੀਂ, ਵਹਿਮ ਹੈ ਤੈਨੂੰ।
ਠੀਕ ਹੈ ਗੱਲ ਬਾਈ, ਕੁਛ ਕਹੀ ਜਾਵੇ ਉਹ ਤਾਂ ਸੁੱਖੀ ਸਾਡਾ ਭਰਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਨਾ ਨਾ, ਆਪਾਂ ਐਂ ਤਾਂ ਗੱਲ ਵੀ ਕੋਈ ਨਹੀਂ।
79,000 ਦੇ ਜਿਓ ਬਾਈ, 79,000 ਰੁਪਇਆ, ਕੁਛ ਕਹੀ ਜਾਵੇ। ਸੁਖਮਿੰਦਰ, ਸੁਖਮਿੰਦਰ ਇੱਥੇ ਆ, ਇੱਕ ਨਾ ਤੇਰੀ ਦੁਕਾਨ ਦਾ ਐਡਰੈਸ
ਚਲੋ ਜੋ ਮਾਹਿਆ ਵੈਸੇ ਹੀ ਆਪਣਾ Guru Nanak steel and agriculture works ਤੇ ਆਪਣਾ ਇਹ ਸ਼ਾਪ ਦਾ ਨਾਂ ਹੈ, ਰਾਮਾ ਰੋਡ ਦੇ ਉੱਤੇ ਹੈ, ਤਲਵੰਡੀ ਸਾਬੋ, ਡਿਸਟ੍ਰਿਕਟ ਬਠਿੰਡਾ, ਦਮਦਮਾ ਸਾਹਿਬ।
ਤਲਵੰਡੀ। ਬਾਈ ਜੀ ਤੁਹਾਡਾ ਮੋਬਾਈਲ ਨੰਬਰ ਬੋਲੋ।
ਹਾਂਜੀ, ਮੋਬਾਈਲ ਹੈਗਾ ਜੀ ਮੇਰਾ ਨੰਬਰ 94643 51291, ਤੇ WhatsApp number ਚੱਲਦਾ ਤੇ ਇੱਕ ਨੰਬਰ ਹੋਰ ਹੈ 9417805005।
ਲੈ ਵੀਰੇ ਬਾਈ ਨੂੰ ਕਰ ਲਿਓ ਕੰਟੈਕਟ।
ਬਾਕੀ
ਤੇ ਇੱਕ ਗੱਲ ਹੋਰ ਆ ਸੱਚ, ਇਹ ਨਹੀਂ ਹੈਗਾ ਬਾਈ ਇਕੱਲੇ ਕੰਟੇਨਰ ਹੀ ਤਿਆਰ ਕਰਦਾ, ਉਧਰ ਮਾਰੀ ਜਰਾ।
ਚੁਗਾਠਾਂ ਵਗੈਰਾ, ਗੇਟ ਗਰਿੱਲ ਦਾ ਸਾਰਾ ਸਾਰਾ ਕੰਮ ਹੀ ਕਰੀਦਾ ਵਧੀਆ।
ਬਾਈ ਗੇਟ ਗੂਟ ਜਾਂਦੇ ਦਾ ਚਿੱਬ ਕੱਢ ਦਿੰਦਾ ਬਾਈ ਬਣਾਉਣ ਵਾਲੇ। ਜੇ ਕਿਸੇ ਨੇ ਨਾ ਸ਼ੌਂਕ ਨਾਲ ਗੇਟ ਬਣਵਾਉਣਾ ਹੋਵੇ ਤੇ ਬਾਈ ਚਿੱਬ ਕੱਢ ਦਿੰਦਾ ਗੇਟ ਦਾ, ਗਰਿੱਲਾਂ ਦਾ, ਤੇ ਸਾਰਾ ਜੁਗਾੜ ਹੀ ਬਣਾਉਂਦਾ ਬਾਈ। ਇਹ ਨਹੀਂ ਹੈਗਾ ਕੰਟੇਨਰ ਹੀ ਬਣਾਉਂਦਾ ਬੰਦੇ। ਤੇ ਸੁੱਖੀ ਵਾਲੇ ਦੇ ਬਿੱਲ ਬੁੱਲ ਦੇ ਦੂ?
ਹਾਂ, ਇਹਦੇ ਬਿੱਲ ਦੇਵਾਂਗੇ ਲਾਜ਼ਮੀ ਨਾਲ।
ਲੈ ਬਾਈ, ਟਾਇਰਾਂ ਦੇ ਬਿੱਲ ਨਾ ਮੰਗ ਕੇ ਲੈ ਕੇ ਜਾਇਆ ਜੇ ਕਿਸੇ ਨੇ ਲੈਣੀ ਹੋਈ ਗੱਡੀ, ਠੀਕ ਹੈ।
5 ਸਾਲ ਦੀ ਗਾਰੰਟੀ ਹੋਊ ਟਾਇਰਾਂ। ਹਾਂ,
ਜੇ ਕੋਈ ਕਮੀ ਲੱਗੀ ਤੂੰ ਰੇਟ ਇਹੀ ਹੋਊ, ਤੇ ਜੇ ਐਕਸਟਰਾ ਲਵਾਉਣਾ ਕੁਛ ਉਹ ਵੱਖਰਾ ਹੋਊਗਾ।
ਉਹ ਵੱਖਰਾ ਹੋਊਗਾ ਜੀ।
ਜੇ ਤੁਹਾਨੂੰ ਕਮੀ ਲੱਗੀ ਇਹਦੇ ਵਿੱਚ ਮਾੜੀ ਮੋਟੀ, ਉਹ ਆਪਾਂ ਫ੍ਰੀ ਚ ਕਢਾਵਾਂਗੇ। ਕਿਉਂ ਗਲਤ ਵਾ ਸੁਮਿੰਦਰ?
ਉਹ ਕੋਈ ਚੱਕਰ ਨਹੀਂ, ਕੋਈ ਗੱਲ ਹੀ ਕੋਈ ਨਹੀਂ।
ਇੱਕ ਵਾਰੀ ਬਾਈ ਜੀ ਸੇਵਾ ਦਾ ਮੌਕਾ ਬਾਈ ਨੂੰ ਦੇ ਕੇ ਦੇਖੋ। ਜੇ ਇਧਰੋਂ ਆਉਂਗੇ ਬਾਈ, ਇਹ ਮਾਨਸਾ ਰੋਡ, ਰਾਮਪੁਰਾ ਰੋਡ, ਬਠਿੰਡਾ ਰੋਡ, ਥਾਣੇ ਵਾਲੇ ਚੌਂਕ ਤੋਂ ਬਾਈ ਰਾਮਾ ਰੋਡ ਦੇ ਉੱਤੇ ਬਾਈ ਜਮਾ। ਜੇ ਇਹਦੇ ਰਾਮੇ ਕੰਨੀ ਆਉਂਗੇ, ਡੱਬਵਾਲੀ ਕੰਨੀ ਆਉਂਗੇ, ਤੇ ਫੇਰ ਵੀ ਬਾਈ ਰਾਮਾ ਰੋਡ ਦੇ ਉੱਤੇ ਮੇਨ ਸੜਕ ਦੇ ਉੱਤੇ ਬਾਈ ਦੀ ਦੁਕਾਨ ਆ। ਤੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰੋ ਬਾਈ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।